ਜ਼ਿਲ੍ਹੇ ਦੇ Guru Nanak Dev Hospital ਦੇ ਵਿੱਚੋਂ ਨਵਜੰਮੇ ਬੱਚਾ ਚੋਰੀ ਹੋਣ ਦਾ ਮਾਮਲਾ ਸਾਹਮਣੇ ਆਇਆ। ਮਿਲੀ ਜਾਣਕਾਰੀ ਅਨੁਸਾਰ ਇੱਕ ਔਰਤ ਨਵਜੰਮੇ ਬੱਚੇ ਨੂੰ ਲੈ ਕੇ ਫਰਾਰ ਹੋਈ। ਇਹ ਘਟਨਾ ਹਸਪਤਾਲ ਦੇ ਵਿੱਚ ਲੱਗੇ ਸੀਸੀਟੀਵੀ ਕੈਮਰੇ ਦੇ ਵਿੱਚ ਕੈਦ ਹੋ ਚੁੱਕੀ ਹੈ। ਪਰਿਵਾਰ ਦੇ ਵਿੱਚ ਚੌਦਾਂ ਸਾਲਾਂ ਬਾਅਦ ਬੱਚੇ ਨੇ ਜਨਮ ਲਿਆ ਸੀ ਅਤੇ ਦੱਸਿਆ ਜਾ ਰਿਹਾ ਹੈ ਕਿ ਬੇਬੇ ਨਾਨਕੀ ਵਾਰਡ ਦੀ ਇਹ ਘਟਨਾ ਦੱਸੀ ਜਾ ਰਹੀ ਹੈ। ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ ਹੈ, ਕੈਮਰੇ ਖੰਗਾਲੇ ਜਾ ਰਹੇ ਨੇ।
ਰੋਜ਼ ਚੋਰ ਆਉਂਦੇ ਹੈਗੇ ਇੱਥੇ, ਰੋਜ਼ ਮਤਲਬ ਕਿ ਅਸੀਂ ਆਪ ਫੜਦੇ ਹੈਗੇ ਚੋਰ। ਚੋਰਾਂ ਨੂੰ ਫੜ ਕੇ ਇਹ ਬਾਹਰ ਆਣ ਕੇ ਛੱਡ ਦਿੰਦੇ ਆ। ਪਰਸੋਂ ਰਾਤ ਅੱਠ ਵਜੇ ਟੂਟੀਆਂ ਚੋਰੀ ਲੈ ਗਿਆ ਕਰਕੇ ਚੋਰ।
ਗੁਰਮੁਖ ਸਿੰਘ, ਮੇਰਾ ਪਿੰਡ ਸੁਲਤਾਨਵਿੰਡ ਹੈਗਾ, ਮੇਰਾ ਦੋਹਤਾ ਹੈ ਔਰ ਚੌਦਾਂ ਸਾਲਾਂ ਬਾਅਦ ਸਾਡੀ ਬੇਟੀ ਦੇ ਘਰ ਸੰਤਾਨ ਪੈਦਾ ਹੋਈ ਹੈ ਔਰ ਬੜੇ ਦੁੱਖ ਦੀ ਗੱਲ ਹੈਗੀ ਆ, ਅਗਰ ਪ੍ਰਾਈਵੇਟ ਉਹਦਾ ਟਰੀਟਮੈਂਟ ਕਰਾਉਂਦੇ ਸਾਂ ਤਾਂ ਉੱਥੇ ਇੰਨਾ ਖਰਚਾ ਅਫੋਰਡ ਕਰਨ ਦੀ ਸਾਡੀ ਹਿੰਮਤ ਨਹੀਂ, ਉਹਨਾਂ ਦੀ ਵੀ ਹਿੰਮਤ ਨਹੀਂ ਸੀ। ਉਹਨਾਂ ਨੇ ਸਰਕਾਰੀ ਹਸਪਤਾਲ ਦੀ ਇੱਕ ਆੜ ਲਈ ਕਿ ਇੱਥੇ ਇਹ ਸਹੀ ਸੁਵਿਧਾ ਹੋਏਗੀ, ਲੇਕਿਨ ਬੱਚੇ ਨੇ ਜਨਮ ਲਿਆ, ਬਹੁਤ ਸੋਹਣਾ, ਲੇਕਿਨ ਆਈ ਜਨਾਨੀ ਬੱਚਾ ਚੁੱਕ ਕੇ ਗਾਂਹ ਲੈ ਗਈ। ਨਾ ਕੋਈ ਸਿਕਿਉਰਿਟੀ ਗਾਰਡ ਹੈ, ਨਾ ਕੋਈ ਸਿਸਟਮ ਹੈ, ਨਾ ਨਾ ਨਰਸ ਹੈ। ਕੌਣ ਕਿਹਨੂੰ ਦੋਸ਼ੀ ਠਹਿਰਾਈਏ? ਅਸੀਂ ਪੰਜਾਬ ਗੌਰਮੈਂਟ ਨੂੰ ਕਹਿੰਦੇ ਹਾਂ, ਅਗਰ ਤੁਸੀਂ ਸਫਾਈ ਰੈਗੂਲਰ ਕਰੋ। ਤੁਸੀਂ ਠੇਕਾ ਸਿਸਟਮ ਕੀਤਾ ਵਾ, ਛੇ ਮਹੀਨਿਆਂ ਬਾਅਦ ਠੇਕੇਦਾਰ ਸਟਾਫ ਬਦਲ ਦਿੰਦਾ ਵਾ। ਕਮ ਸੇ ਕਮ ਰੈਗੂਲਰ ਸਟਾਫ ਹੋਏਗਾ, ਉਹਦੀ ਡਿਊਟੀ ਹੋਏਗੀ, ਉਹ ਆਪਣੀ ਡਿਊਟੀ 'ਤੇ ਪਹਿਰਾ ਦੇਗਾ। ਐਸਾ ਤਾਂ ਪੰਜਾਬ ਸਰਕਾਰ ਕੁਛ ਕਰ ਹੀ ਨਹੀਂ ਰਹੀ। ਇਸ ਕਰਕੇ ਇਹ ਜਿਹੜੀ ਦੋਸ਼ੀ ਹੈਗੀ, ਅੱਜ ਜਿਹੜੀ ਘਟਨਾ ਹੋਈ ਹੈਗੀ ਹੈ, ਇਹ ਬੜੀ ਦਰਦਨਾਕ ਘਟਨਾ ਵਾ।
ਸਰ, ਇਸ ਤਰ੍ਹਾਂ ਦੀ ਅੱਗੇ ਵੀ ਬੜੀਆਂ ਵਾਰਦਾਤਾਂ ਹੋਈਆਂ, ਕਿਹਨੂੰ ਜਿਹੜਾ ਦੋਸ਼ੀ ਠਹਿਰਾਉਂਦੇ ਆ?
ਅਗਰ ਵਾਰਦਾਤਾਂ ਹੋ ਰਹੀਆਂ, ਅਗਰ ਸਟਾਫ ਨਹੀਂ ਕੇਅਰ ਕਰ ਰਿਹਾ, ਇੱਥੋਂ ਦੀ ਜਿਹੜੀ ਨਰਸਿਸ ਹੈ ਜਾਂ ਡਾਕਟਰਸ ਹੈਗਾ ਵਾ ਜਾਂ ਸਿਕਿਉਰਿਟੀ ਗਾਰਡਸ ਹੈਗਾ ਵਾ, ਜਾਂ ਪੰਜਾਬ ਸਰਕਾਰ ਵਧਾ ਨਹੀਂ ਰਹੀ, ਇਹ ਬਹੁਤ ਸਾਰੀ ਜਿਹੜੀ ਆ ਉਹਨਾਂ ਦੀ ਨਾਲ।
ਤੁਸੀਂ ਕਿਹਨੂੰ ਦੋਸ਼ੀ ਮੰਨਦੇ ਜੀ? ਇੰਨਾ ਸਟਾਫ ਹੋਣ ਦੇ ਬਾਵਜੂਦ ਵੀ ਬੱਚਾ ਗਾਇਬ ਹੋ ਜਾਏ ਹਸਪੀਟਲ ਦੇ ਅੰਦਰੋਂ।
ਮੈਂ ਉਹ ਵੀਡੀਓ ਦੇਖੀ ਆ ਜੀ, ਵੀਡੀਓ ਦੇਖੀ ਆ, ਜਨਾਨੀ ਚੁੱਕ ਕੇ ਬੱਚਾ ਲੈ ਕੇ ਗਈ ਆ, ਗੇਟ ਹੈ ਔਰ ਕਿਸੇ ਨੇ ਉੱਥੇ ਉਹਨੂੰ ਰੋਕਿਆ ਨਹੀਂ ਆ। ਬੜੇ ਨ- ਸ਼ਾਂਤੀਪੂਰਵਕ ਉਹ ਬੱਚਾ ਲੈ।
ਕਿੰਨੇ ਜਾਣੇ ਸੀ ਟੋਟਲ?
ਦੋ ਜਣੇ, ਇੱਕ ਲੇਡੀ ਸੀ ਜਿਹਨੇ ਬਾਈਕ ਸਟਾਰਟ ਮੁੰਡੇ ਨੇ ਕੀਤਾ ਵਾ, ਉਸ ਤੋਂ ਬਾਅਦ ਲੇਡੀਜ਼ ਆਈ ਆ, ਬੱਚਾ ਉੱਥੋਂ ਲੈ ਕੇ ਆਈ ਆ, ਅਰਮਾਨ ਨਾਲ ਜਾ ਕੇ ਪਹਿਲਾਂ ਐਨੂੰ ਟਰਨ ਹੋਈ ਆ, ਫਿਰ ਜਾ ਕੇ ਬੱਚਾ ਮਤਲਬ ਕਿ ਫਰਾਰ ਹੋਇਆ।
ਕਿੰਨੇ ਵਜੇ ਦਾ ਟਾਈਮ ਸੀ ਜਿਹੜਾ ਬੱਚਾ ਤੁਹਾਡਾ?
ਤਿੰਨ ਦੇ ਕਰੀਬ, ਤਿੰਨ ਸਾਢੇ ਤਿੰਨ ਦੇ ਕਰੀਬ। ਔਰ ਇਹ ਬਹੁਤ ਜਿਹੜੀ ਆ, ਹੁਣ ਅਸੀਂ ਕਿਸ ਨੂੰ ਕਹੀਏ, ਕਿੰਨਾ ਮਤਲਬ ਮੰਗ ਇਹ ਪ੍ਰਸ਼ਾਸਨ ਨੂੰ ਕਹਿੰਦੇ ਆ, ਅਸੀਂ ਪੰਜਾਬ ਸਰਕਾਰ ਨੂੰ ਕਹਿੰਦੇ ਆ ਕਿ ਕਮ ਸੇ ਕਮ ਤੁਹਾਡਾ ਇੱਥੇ ਸਿਸਟਮ ਹੋਣਾ ਚਾਹੀਦਾ ਵਾ ਸਾਰੀ ਕੰਪਲੀਟ, ਜਿਹੜਾ ਵੀ ਮਰੀਜ਼ ਆਉਂਦਾ ਹੈ, ਜਾਂਦਾ ਹੈ, ਤਾਂ ਉਹਦੀ ਗੇਟ 'ਤੇ ਇਨਕੁਆਇਰੀ ਕਰੋ।
ਕੀ ਮੰਗ ਕਰਦੇ ਪ੍ਰਸ਼ਾਸਨ ਤੋਂ?
ਉਸ ਤੋਂ ਬਾਅਦ ਪੰਜਾਬ ਸਰਕਾਰ ਜਿਹੜੀ ਹੈਗੀ ਹੈ, ਠੇਕੇਦਾਰ ਸਿਸਟਮ ਘੱਟ ਕਰਕੇ ਰੈਗੂਲਰ ਸਿਸਟਮ ਦੇ ਕਰੇ, ਤਾਂ ਕਿ ਮਤਲਬ ਇਹ ਜਿਹੜਾ ਰੈਗੂਲਰ ਹੋਏਗਾ ਸਟਾਫ, ਉਹਨੂੰ ਪਤਾ ਹੋਏਗਾ।
ਸਾਢੇ ਤਿੰਨ ਵਜੇ ਦਾ ਤੁਹਾਡਾ ਬੱਚਾ ਗਾਇਬ ਹੋਇਆ, ਹਜੇ ਤੱਕ ਕੋਈ ਸੀਸੀਟੀਵੀ ਫੁਟੇਜ ਸਾਹਮਣੇ ਆਈ ਹੈ?
ਅਜੇ ਕੁਛ ਸੀਸੀਟੀ ਟਾਈਮ ਹੈ ਸਾਢੇ ਤਿੰਨ ਤੋਂ ਅਸੀਂ ਚਾਰ ਵਜੇ, ਅੱਜ ਤੱਕ ਕੁਛ ਕਾਰਵਾਈ ਨਹੀਂ ਹੋਈ, ਕੋਈ ਐਕਸ਼ਨ ਨਹੀਂ ਹੋਇਆ।
ਪੁਲਿਸ ਪ੍ਰਸ਼ਾਸਨ ਵੱਲੋਂ ਕੋਈ ਕਾਰਵਾਈ ਕੀਤੀ ਗਈ ਹੈ?
ਕੋਈ
ਆਹ ਹੁਣ ਅੱਠ ਦੇ ਕਰੀਬ ਟਾਈਮ ਹੋ ਗਿਆ, ਕੋਈ ਪੁਲਿਸ?
ਅਜੇ ਕੁਛ ਨਹੀਂ, ਸਾਨੂੰ ਕੁਛ ਰਿਜ਼ਲਟ ਨਹੀਂ ਹੈ। ਅਸੀਂ ਕਹਿੰਦੇ ਕਿ ਪੰਜਾਬ ਗੌਰਮੈਂਟ ਨੂੰ ਨਾਲਾਇਕ ਹੈਗੀ ਆ ਜਿਹਨੇ ਠੇਕੇਦਾਰ ਸਿਸਟਮ ਮੁਹੱਈਆ ਕੀਤਾ। ਅਗਰ ਰੈਗੂਲਰ ਸਿਸਟਮ ਹੋਏਗਾ, ਰੈਗੂਲਰ ਸਟਾਫ ਹੋਏਗਾ, ਅਸੀਂ ਉਹਨੂੰ ਫੜੀਏ।
ਉਸ ਤਰ੍ਹਾਂ ਆਮ ਆਦਮੀ ਸਰਕਾਰ ਕਹਿੰਦੀ ਸੀ ਬੜੇ ਮਤਲਬ ਕੰਮ ਕੀਤੇ ਹਸਪਤਾਲਾਂ ਦੇ ਵਿੱਚ, ਤੇ ਤੁਹਾਨੂੰ ਕੀ ਲੱਗਦਾ?
ਦੇਖੋ, ਇਹ ਤੁਹਾਨੂੰ ਨਜ਼ਰ ਹੀ ਆ ਰਿਹਾ ਨਾ, ਨਰਸਾਂ ਉਹ ਸੁੱਤੀਆਂ ਵਾ, ਡਾਕਟਰ ਉਹ ਲਾਪਰਵਾਹ ਵਾ, ਜਿਹੜਾ ਸਿਕਿਉਰਿਟੀ ਗਾਰਡ ਉਹ ਲਾਪਰਵਾਹ ਵਾ। ਫਿਰ ਜੇ ਗੇਟ ਥਾਣੀ ਲੰਘ ਕੇ ਗਈ ਆ, ਉੱਥੇ ਕੋਈ ਸਿਕਿਉਰਿਟੀ ਗਾਰਡ ਨਹੀਂ, ਉਹ ਰੀਚੈਕ ਨਹੀਂ ਕਰ ਰਿਹਾ ਕਿ ਤੂੰ ਕੌਣ ਹੈ ਤੇ ਕਿਹਦਾ ਬੱਚਾ ਲੈ ਕੇ ਆਈ ਆ। ਇਹ ਸਾਰਾ ਮਰੀਜ਼ ਬਿਲਕੁਲ ਨਜਾਇਜ਼ ਸਿਸਟਮ ਹੈਗਾ।
ਬੱਚਾ ਵਾਰਡ ਦੇ ਵਿੱਚੋਂ ਗਾਇਬ ਹੋਇਆ?
ਬੱਚਾ ਵਾਰਡ ਦੇ ਵਿੱਚੋਂ ਗਾਇਬ ਹੋਇਆ ਵਾ ਔਰ ਇਹ ਇਹ ਪੰਜਾਬ ਸਰਕਾਰ ਦੀ ਨਲਾਇਕੀ ਹੈਗੀ ਆ। ਔਰ ਇਹ ਤੇ ਆਮ ਆਦਮੀ ਦਾ ਬਿਲਕੁਲ ਇੱਕ ਉਹਨਾਂ ਨੇ ਬਹਾਨਾ ਲਾਇਆ ਵਾ, ਇੱਕ ਗਰੀਬ ਆਦਮੀ ਦਾ ਨਾਂ ਯੂਜ਼ ਕਰਕੇ। ਹੈ ਸਭ ਸਮਗਲਰ ਹੈ, ਡਾਕੂ ਆ ਕੋਈ। ਇਹ ਜਿਹੜਾ ਵਾ ਚੌਦਾਂ ਸਾਲਾਂ ਬਾਅਦ ਸੰਤਾਨ ਮਿਲੀ, ਉਹ ਵੀ ਕਿਡਨੈਪ ਹੋ ਗਈ। ਔਰ ਇਹ ਨਲਾਇਕੀ ਜਿਹੜੀ ਆ, ਇਹ ਬਰਦਾਸ਼ਤ ਨਹੀਂ ਕਰਨੀ, ਇਹ ਨਿੰਦਣਯੋਗ ਹੈਗੀ ਆ। ਇਹਦੇ ਵਾਸਤੇ ਅਸੀਂ ਬਹੁਤ ਦੁਖੀ ਹਾਂ। ਪੰਜਾਬ ਸਰਕਾਰ ਐਜ਼ ਏ ਨਿਕੰਮੀ ਸਰਕਾਰ ਵਾ।
ਤੁਸੀਂ ਕਿਹੜੀ ਜਗ੍ਹਾ ਤੋਂ ਆਏ ਸੀ?
ਮੈਂ ਪਿੰਡ ਸੁਲਤਾਨਵਿੰਡ ਤੋਂ ਜੀ, ਮੈਂ ਉਹਦਾ ਨਾਂ- ਨਾਨੂ ਹਾਂ ਜੀ। ਮੇਰਾ ਆਪਣਾ ਬਲੱਡ ਹੈ। ਮੇਰੀ ਬੇਟੀ ਨੂੰ ਚੌਦਾਂ ਸਾਲਾਂ ਬਾਅਦ ਇਹ ਸੰਤਾਨ ਮਿਲੀ ਆ, ਬੜਾ ਦੁੱਖ ਆਇਆ ਵਾ। ਔਰ ਮੈਂ ਦੇਖਿਆ ਵਾ, ਇੱਕ ਡਾਕਟਰ ਆਇਆ, ਉਹ ਕਹਿੰਦਾ ਅਸੀਂ ਕੀ ਕਰੀਏ, ਇਹ ਸਾਡੀ ਚੌਂਕੀ ਹੈਗੀ ਆ, ਇੱਥੇ ਕੈਮਰੇ ਲੱਗਣੇ ਚਾਹੀਦੇ ਆ, ਬਾਹਰ ਕੈਮਰੇ ਲੱਗਣੇ ਚਾਹੀਦੇ ਹੈਗੇ ਆ, ਸਾਰਾ ਸਿਸਟਮ ਕਰੀ ਕਵਰ ਤਾਂ ਹੋਵੇ, ਪਰ ਐਸਾ ਕੁਝ ਨਹੀਂ ਹੈਗਾ। ਇੰਨੀਆਂ ਸੈਲਰੀ ਦੇ ਰਹੀ ਆ, ਇੰਨੀਆਂ ਤਨਖਾਹਾਂ ਦੇ ਰਹੀ ਹੈ ਸਰਕਾਰ।
ਕੋਈ ਸਿਕਿਉਰਿਟੀ ਗਾਰਡ ਵਾਲੇ ਵੀ ਤੁਹਾਨੂੰ ਕੁਝ ਕਿਹਾ ਗਿਆ?
ਕੁਛ ਨਹੀਂ, ਕਿਸੇ ਨੇ ਸਾਡੀ ਸੁਣਵਾਈ ਨਹੀਂ ਕੀਤੀ ਸਰ।
ਕਿਸੇ ਨੇ ਸਾਡੀ ਕੋਈ ਨਹੀਂ।
ਮੈਂ ਖੁਦ ਚਾਰ ਘੰਟੇ ਕਿਹਾ, ਮੇਰਾ ਬੱਚਾ ਇੱਥੋਂ ਕੋਈ ਲੈ ਗਈ ਲੇਡੀਜ਼ ਤੇ ਮੇਰੇ ਉਹ ਕੈਮਰਾ ਚੈੱਕ ਕਰਵਾ ਦਿਓ। ਕਹਿੰਦੇ ਸਾਡੇ ਕੋਲ ਚਾਬੀ ਨਹੀਂ ਹੈਗੀ। ਕੋਈ ਕਹਿੰਦਾ ਮੇਰੇ ਕੋਲ ਕੁਛ ਨਹੀਂ ਹੈਗਾ। ਚਾਰ ਘੰਟੇ ਬਾਅਦ ਚ ਮਿਲ ਕੇ ਕੈਮਰੇ ਵਾਲਾ ਆਇਆ ਇੱਥੇ, ਠੀਕ ਆ। ਉਹ ਵੀ ਅਜੇ ਤੱਕ ਕੈਮਰਾ ਚਲਾਉਣਾ ਨਹੀਂ ਕਿਸੇ ਨੂੰ ਆਉਣ ਡਿਆ ਇੱਥੇ। ਇੱਥੇ ਕਿਸੇ ਨੂੰ ਕੈਮਰਾ ਚਲਾਉਣਾ ਨਹੀਂ ਆਉਣ ਡਿਆ ਵੀ ਅਸੀਂ ਕੈਮਰਾ ਹੀ ਚਲਾ ਲਈਏ, ਠੀਕ ਆ।
ਜੋ ਨਹੀਂ ਧਰਨਾ ਦਿੰਦੇ ਆ,
ਜੇ ਅਸੀਂ ਮੁਲਾਜ਼ਮ ਨੂੰ ਕਹਿਣ ਡਏ ਆ ਵੀ ਮਤਲਬ ਕਿ ਸਾਡੇ ਨਾਲ ਕੋਈ ਹੈਲਪ ਕਰਾ, ਕੋਈ ਚ- ਅਹ ਮਤਲਬ ਕਿ ਕਿਸੇ ਨੂੰ ਬੁਲਾ ਲਓ ਵੀ ਮਤਲਬ ਕਿ ਕੈਮਰੇ ਚੈੱਕ ਕਰਵਾ ਦਿਓ, ਉਹ ਕਹਿੰਦੇ ਸਾਨੂੰ ਪਤਾ ਹੀ ਨਹੀਂ ਆ ਕੌਣ ਇੱਥੇ ਅਫਸਰ ਹੈਗਾ, ਕੌਣ ਨਹੀਂ ਹੈਗਾ, ਸਾਨੂੰ ਪਤਾ ਹੀ ਨਹੀਂ ਹੈਗਾ ਕਿਸੇ ਚੀਜ਼ ਦਾ।
ਮੰਨਦੇ ਪ੍ਰਸ਼ਾਸਨ ਦੀ ਢਿੱਲ?
ਬਿਲਕੁਲ ਭਾਈ, ਢਿੱਲ ਆ। ਪਰਸੋਂ ਰਾਤ ਦੋ ਚੋਰ ਫੜੇ ਗਏ ਆ। ਚ- ਅਹ ਉਹ 'ਚ ਇੱਕ ਦਿਨ ਪਹਿਲਾਂ ਇੱਕ ਚੋਰ ਫੜਿਆ ਹੈਗਾ। ਰੋਜ਼ ਦੇ ਦੋ ਦੋ ਚੋਰ ਫੜਨ ਦੇ ਇੱਥੇ, ਠੀਕ ਹੈ ਜੀ। ਫਿਰ ਚੋਰ ਨੂੰ ਫੜ ਕੇ ਦੇ ਬਾਹਰ ਆਣ ਕੇ ਅਹ ਜਿਹੜੇ ਸਿਕਿਉਰਿਟੀ ਗਾਰਡ ਉਹ ਛੱਡ ਦਿੰਦੇ ਆ।
ਲੱਗਦਾ ਮਲੀ ਮਿਲੀ ਭੁਗਤ।
ਮਿਲੀ ਭੁਗਤ ਹੈ, ਮਿਲੀ ਭੁਗਤ ਹੈ, ਮਿਲੀ ਬਿਲਕੁਲ ਮਿਲੀ ਭੁਗਤ ਹੈ, ਮਿਲੀ ਭੁਗਤ ਹੈਗਾ ਵਾ।
ਕੁਛ ਨਹੀਂ ਹੈਗਾ ਭਾਜੀ ਸਾਡੀ ਸੁਣਵਾਈ ਬਿਲਕੁਲ ਨਹੀਂ।
ਇਹ ਨਲਾਇਕੀ ਹੈਗੀ ਹੈ, ਇਹ ਨਾ ਕਾਮਯਾਬੀ ਹੈਗੀ ਹੈ।
ਕਿਉਂਕਿ ਮਿਲੀ ਭੁਗਤ ਤੋਂ ਬਗੈਰ ਨਹੀਂ ਉਹ ਕੰਮ ਹੋ ਸਕਦਾ।
ਦੇਖੋ, ਪਤਾ ਚੀਜ਼ ਕੀ, ਇਹ ਬਹੁਤ ਵੱਡਾ ਹਾਦਸਾ ਹੈ।
ਸਾਰੇ ਸਾਰੇ ਹੀ ਰਲੇ ਹੋਏ ਨਾਲ ਇਹ ਮਿਲ ਕੇ ਇਹਨਾਂ ਦਾ ਰਲ ਮਿਲ ਕੇ ਕੰਮ ਕਰਾਉਣ ਡਿਆ।
ਅਸੀਂ ਸੁਪਰੀਡੈਂਟ ਦੇ ਸਵਾਲ ਕਰਦੇ ਹਾਂ, ਸੁਪਰੀਡੈਂਟ ਇੱਥੋਂ ਦਾ ਮਾਲਕ ਹੈਗਾ, ਉਹਦਾ ਕੰਮ ਰਾਈਟ ਬਣਦਾ ਕਿ ਸਾਰੇ ਸਟਾਫ ਨੂੰ ਰੀਚਾਰਜ ਕਰੇ, ਦੇਖੇ ਭਾਲ ਕਰੇ ਕਿ ਕਿੱਥੇ ਕਮੀਆਂ ਆਉਂਦੇ ਆ, ਡਾਕਟਰ ਸੌਂ ਜਾਂਦੇ ਆ।
ਜਿੰਨਾ ਸਿਕਿਉਰਿਟੀ ਗਾਰਡ ਸਾਰਾ ਰਲ ਕੇ ਕੰਮ ਕਰਾਉਣ ਡਿਆ, ਠੀਕ ਆ। ਕਿਸੇ ਨੂੰ ਕੋਈ ਚੈੱਕ ਨਹੀਂ ਕਰਦੇਗੇ।
ਕਰੋਗਾ
ਇਹ ਸਾਡਾ ਬੱਚਾ ਚੋਰੀ ਹੈਗਾ। ਮੈਂ ਕਿਹਾ ਸਰ ਸਾਨੂੰ ਕੈਮਰੇ ਚੈੱਕ ਕਰਾ ਦਿਓ। ਆਂਦੇ ਚੋਰੀ ਅਸੀਂ ਥੋੜ੍ਹੀ ਕਰਵਾਤਾ, ਸਾਨੂੰ ਪਤਾ ਹੀ ਨਹੀਂ, ਅਸੀਂ ਕੀ ਕਰੀਏ, ਸਾਡੇ ਤੋਂ ਨਹੀਂ ਇੰਨਾ ਟਾਈਮ ਹੈਗਾ ਚੋਰੀ ਬੱਚੇ ਵਾਸਤੇ।
ਜੇ ਇਹਨਾਂ ਦਾ ਬੱਚਾ ਚੋਰੀ ਹੋ ਜੇ, ਇਹਨਾਂ ਦਾ ਹਾਦਸਾ ਹੋਵੇ, ਇਹ ਕੀ ਕਰਨ?
ਹਾਂਜੀ, ਸਾਨੂੰ ਨਾਮ ਦਾ ਨਹੀਂ ਪਤਾ ਹੈਗਾ ਸਰ,
ਇਹ ਕਿਹੜੇ ਬੰਦੇ ਨੇ ਗੱਲ ਕਹੀ ਤੁਹਾਨੂੰ ਜਿਹੜੇ? ਨਹੀਂ, ਇੱਥੇ ਅੰਦਰ ਹਸਪੀਟਲ ਦਾ ਕੋਈ ਨਰਸ ਹੈ ਜਾਂ ਕੋਈ?
ਹਾਂ, ਇਹ ਡਾਕਟਰ ਸਟਾਫ ਡਾਕਟਰ ਹੈ, ਡਾਕਟਰ ਲਾ ਲਓ ਤੁਸੀਂ।
ਇਹਨਾਂ ਦਾ ਸਟਾਫ ਕੋਈ ਜੋ ਕੈਮਰੇ ਚੈੱਕ ਕਰਨ ਵਾਲਾ ਆਇਆ, ਉਹ ਕਹਿੰਦਾ ਸਾਨੂੰ ਅਸੀਂ ਕੀ ਕਰ ਸਕਦੇ ਹਾਂ, ਤੁਸੀਂ ਨਹੀਂ ਆਂਦੇ ਰਾਖੀ ਰੱਖ ਸਕਦੇ। ਰਾਖੀ ਤੁਸੀਂ ਤੁਹਾਡੇ ਮੁਲਾਜ਼ਮਾਂ ਰੱਖਣੀ, ਅਸੀਂ ਥੋੜ੍ਹੀ ਰੱਖਣੀ ਹੈ।
ਹੁਣ ਦੋ ਤੋਂ ਤਿੰਨ ਘੰਟੇ ਹੋ ਚਲੇ ਤੁਹਾਨੂੰ ਸੀਸੀਟੀਵੀ ਵਗੈਰਾ ਚੈੱਕ ਕਰਾਈ ਉਹਨਾਂ ਨੇ?
ਭਾਈ ਦੋ ਘੰਟੇ ਪੰਜ ਘੰਟੇ ਹੋ ਗਏ ਪੂਰਾ ਇਹ ਕੰਮ ਹੋਏ ਨੂੰ, ਠੀਕ ਹੈ ਜੀ, ਤੇ ਹੁਣ ਆਣ ਕੇ ਚੈੱਕ ਕਰਨੇ ਤੇ ਉਹ ਵੀ ਪਤਾ ਨਹੀਂ ਲੱਗਣਾ, ਕਿਸੇ ਨੂੰ ਚਲਾਉਣਾ ਨਹੀਂ ਆਉਂਦਾ ਕੈਮਰਾ ਵੀ ਕਿਸ ਕਿਸ ਤਰ੍ਹਾਂ ਚਲਾਉਣਾ ਹੈਗਾ ਬਾਈ।
ਹੁਣ ਅੱਧੇ ਕੈਮਰੇ ਦਾ ਕੰਟਰੋਲ ਇੱਥੇ ਗੁਰੂ ਨਾਨਕ ਹੋਸਪਿਟਲ ਦੇ ਵਿੱਚ ਆ, ਅੱਧਿਆਂ ਦਾ ਕਾਰਪੋਰੇਸ਼ਨ ਦੇ ਵਿੱਚ ਆ। ਹੁਣ ਕਿੱਦਾਂ ਪ- ਪਤਾ ਲੱਗੂਗਾ ਤੁਹਾਡੇ ਕੋਲ?
ਇਹ ਤੇ ਸਾਨੂੰ ਇਹੀ ਦੱਸ ਸਕਦੇ ਸਰ, ਸਾਡੇ ਤੇ ਵੱਸ ਦੀ ਗੱਲ ਨਹੀਂ ਹੈਗੀ। ਸਾਨੂੰ ਦ- ਦਿਖਾਉਣ ਸਾਨੂੰ ਇਹ।
ਲ- ਲੱਗਦਾ ਕਿ ਗੋਂਗ ਲੱਗਦਾ ਕਿ ਗੋਂਗਲਾ ਤੋਂ ਮਿੱਟੀ ਝਾੜਦੇ ਪਏ ਹੁਣ?
ਸਾਨੂੰ ਬੱਚਾ ਚਾਹੀਦਾ, ਜਿੱਥੋਂ ਮਰਜ਼ੀ ਦੇਣਾ।
ਨਹੀਂ ਨਹੀਂ, ਅਸੀਂ ਧਰਨਾ ਦਾਂਗੇ ਜੀ।
ਹਾਂਜੀ, ਬਿਲਕੁਲ ਜੀ, ਚੜ੍ਹਦੇ।
ਅਗਰ ਇਹ ਸਾਡਾ ਬੱਚਾ ਨਾ ਮਿਲਿਆ ਤਾਂ ਅਸੀਂ ਬਿਲਕੁਲ ਇੱਥੇ ਪ੍ਰੋਟੈਸਟ ਕਰਾਂਗੇ, ਕਿਉਂਕਿ ਇਹ ਨਾਕਾਮਯਾਬੀ ਇਹ ਥੋੜ੍ਹੀ ਹੈਗੀ ਹੈਗੀ।
ਹਾਂਜੀ।
ਸਾਡਾ ਬੱਚਾ ਸਰਕਾਰ ਲੱਭ ਕੇ ਦੇ, ਇੱਥੋਂ ਦਾ ਸਟਾਫ ਲੱਭ ਕੇ, ਡਾਕਟਰ, ਨਰਸ, ਜਿਹੜੇ ਸਿਕਿਉਰਿਟੀ ਗਾਰਡ ਹੈ, ਉਹ ਲੱਭ ਕੇ ਦੇਣ। ਅਗਰ ਕੈਮਰੇ ਨਹੀਂ ਲਗਾਏ ਤਾਂ ਇਹਨਾਂ ਦਾ ਕਸੂਰ ਹੈਗਾ। ਕਿਉਂ ਨਹੀਂ ਇੱਥੇ ਕੈਮਰੇ ਲਗਾਏ? ਕਿਉਂ ਨਹੀਂ ਬਾਹਰ ਆਊਟ ਆਫ ਸਾਈਡ 'ਤੇ ਕੈਮਰੇ ਲਗਾਏ? ਇਹ ਪ੍ਰਸ਼ਾਸਨ ਦੀ ਨਲਾਇਕੀ ਹੈਗੀ ਆ, ਨਲਾਇਕੀ ਆ। ਸਭ ਤੋਂ ਵੱਡੀ ਨਲਾਇਕੀ ਤਾਂ ਇਹੀ ਹੈਗੀ ਆ। ਤੇ ਕੰਮ ਸਰ ਰੈਗੂਲਰ ਸਟਾਫ ਹੋਵੇ, ਉਹਨਾਂ ਨੂੰ ਵੀ ਫੜਨ ਲੱਗੀ ਹੈ। ਠੇਕੇਦਾਰੀ ਸਿਸਟਮ ਹੈਗੇ ਆ, ਛੇ ਮਹੀਨੇ ਲਾਉਂਦੇ ਠੇਕੇਦਾਰ, ਮੁੜ ਕੇ ਕੱਢ ਕੇ ਬਾਹਰ ਮਾਰਦਾ, ਛੇ ਦਾ ਸੱਤ ਹਜ਼ਾਰ ਤਨਖਾਹ ਦਿੰਦਾ ਵਾ। ਇਹ ਕੀ ਸਿਸਟਮ ਹੈਗਾ ਵਾ?
ਜਿਹੜਾ ਸਰ ਬੱਚਾ
ਉਹ ਸਰ, ਇੱਕ ਨਾ ਬੱਚਾ ਇਹਨਾਂ ਤੋਂ ਇੱਥੇ ਨਾ ਕੋਈ ਲੇਡੀਜ਼ ਇਹਨਾਂ ਦੇ ਕੋਲ ਪਹਿਲਾਂ ਬੈਠੇ ਸੀ ਅਤੇ ਇਹਨਾਂ ਦਾ ਜਿਹੜਾ ਉਹ ਗੁਰਪ੍ਰੀਤ ਸਿੰਘ ਮੁੰਡਾ, ਉਹਨੇ ਬੱਚਾ ਜਿਹੜਾ ਸੀ ਇਹਨੂੰ ਲੇਡੀਜ਼ ਨੂੰ ਫੜਾ ਕੇ ਅਤੇ ਬਾਥਰੂਮ ਕਰਨ ਗਿਆ ਸੀ ਅਤੇ ਉਹ ਜਦੋਂ ਇਹ ਬਾਥਰੂਮ ਕਰਕੇ ਆਇਆ ਤਾਂ ਬੱਚਾ ਚੁੱਕ ਕੇ ਜਨਾਨੀ ਜਿਹੜੀ ਲੈ ਗਈ ਅਤੇ ਬਾਕੀ ਸੀਸੀਟੀਵੀ ਫੁਟੇਜ ਆ ਗਈ ਹੈ, ਤੁਹਾਡੇ ਸਾਹਮਣੇ ਹੀ ਹੈ ਅਤੇ ਜੋ ਬਣਦੀ ਕਾਰਵਾਈ ਕਰਕੇ ਛੇਤੀ ਤੋਂ ਛੇਤੀ ਬੱਚਾ ਜਿਹੜਾ ਬਰਾਮਦ ਕੀਤਾ ਜਾਵੇਗਾ।
ਕੋਈ ਸੀ
ਸਰ, ਕਿੱਥੋਂ ਦਾ ਪਰਿਵਾਰ ਸੀ ਇਹ ਜਿਹੜਾ?
ਇਹ ਮੱਜੂ ਮੱਜੂਪੁਰਾ ਪਿੰਡ ਹੈ ਜੀ, ਤਰਨ ਤਾਰਨ ਜ਼ਿਲ੍ਹੇ ਦਾ।
ਸਰ, ਕਿੰਨੇ ਬੰਦੇ ਸੀ ਕੋਈ ਇਹ ਮੌਕੇ ਤੇ ਪਤਾ ਲੱਗਾ?
ਉਹ ਫੁਟੇਜ ਦੇ ਹਿਸਾਬ ਨਾਲ ਤਾਂ ਦੋ ਕੁ ਜਣੇ ਨੇ ਅਤੇ ਇਹ ਤਿੰਨ ਦੱਸਦੇ ਨੇ ਜੋ ਫੁਟੇਜ ਕੈਮਰੇ 'ਚੋਂ।
ਕੀ ਕੀ ਕਾਰਵਾਈ ਕੀਤੀ ਜਾਏਗੀ ਸਰ?
ਕਾਰਵਾਈ ਹੁਣ ਇਹਨਾਂ ਕੋਲ ਦਰਖਾਸਤ ਜੋ ਵੀ ਦੇਣਗੇ, ਬਣਦੀ ਕਾਰਵਾਈ ਕਰਕੇ ਅਤੇ ਬੱਚੇ ਦੀ ਭਾਲ ਕੀਤੀ ਜਾਏਗੀ।
ਸਰ, ਕਿੰਨੇ ਵਜੇ ਟਾਈਮ ਸੀ ਇਹ ਜਿਹੜਾ ਪਤਾ ਲੱਗਾ ਕੁਛ?
ਇਹ ਸਵੇਰੇ ਚਾਰ ਵਜੇ ਸਾਡੇ ਕੋਲ ਆਏ ਨੇ ਉੱਥੇ ਜੀ ਅਤੇ ਇਹ ਕੰਮ ਤਿੰਨ ਇਕਵੰਜਾ 'ਤੇ ਹੋਇਆ, ਤੁਹਾਡੇ ਸਾਹਮਣੇ ਫੁਟੇਜ ਕੱਢ ਦਿਓ।
ਇਹ ਸਰ ਕਦੋਂ ਐਡਮਿਟ ਹੋਏ ਗੁਰੂ ਨਾਨਕ ਹਸਪੀਟਲ, ਪਤਾ ਕੁਛ?
ਇਹ ਕੱਲ੍ਹ ਛੇ ਤਰੀਕ ਦੇ ਮੇਰਾ ਬੱਚਾ ਹੋਇਆ ਅਤੇ ਇੱਕ ਦਿਨ ਪਹਿਲਾਂ ਪੰਜ ਕੁ ਤਰੀਕ ਦੇ ਹੋਏ ਨੇ ਐਡਮਿਟ।